ਤੇ ਦਿਖਾਉਂਦੇ ਆ ਤੁਹਾਨੂੰ। ਕਹਿੰਦੇ ਮਾਝੇ ਵਾਲੇ ਭਾਊ ਆ ਗਏ ਟਰੈਕਟਰ, ਕਹਿੰਦੇ ਮਾਝੇ ਵਾਲੇ ਭਾਊ ਆਪਣਾ ਟਰੈਕਟਰ ਲੈ ਆਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Majha ਵਲੌਗ ਚੈਨਲ ਦੇ ਵਿੱਚ। ਤੇ ਅੱਜ ਹਾਂ, ਹੁਣ ਇੱਥੋਂ ਆਪਾਂ ਤੁਰਨ ਲੱਗੇ ਆ ਨੰਦੇੜ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਮਾਨ ਸਾਹਿਬ, ਨੰਦੇੜ,
ਤੇ ਵਲੌਗ ਵੇਖਦੇ ਰਹੋ, ਵੇਖਦੇ ਰਹੋ ਤੇ ਸ਼ੱਕਰਪਾਰਾ ਸਾਰਾ ਕੁਝ ਕਰ ਦਿਓ, ਐਂਡ ਕਰਾਵਾਂਗੇ।
ਆਹ ਵੇਖੋ ਸਾਡੀ ਉਹ ਸਾਹਿਬ ਫੁੱਟਬਾਲ ਦੇ।
ਕੋ ਸਾਹਿਬ ਆ ਜਾਓ ਫਿਰ।
ਆ ਜਾਓ ਫਿਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਪਹੁੰਚ ਚੁੱਕੇ ਆ ਤੇ ਵਲੌਗ ਵੇਖਦੇ ਰਹੋ, ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਦਿਖਾਵਾਂਗੇ ਤੁਹਾਨੂੰ। ਤੇ ਆ ਆਪਣੀ ਸੰਗਤ ਪਹੁੰਚ ਚੁੱਕੀ ਆ ਤੇ ਹਜ਼ੂਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਕੱਲਾ ਕੱਲਾ ਗੁਰਦੁਆਰਾ ਘੁਮਾਵਾਂਗੇ। ਤੇ ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰ। ਸੋ ਮਿੱਤਰੋ, ਆਹ ਬੱਸਾਂ ਵਾ, ਇਹ ਫ੍ਰੀ ਚੱਲਦੀਆਂ ਵਾ, ਤੇ ਇਹਨਾਂ ਨੇ ਫ੍ਰੀ ਆਪਾਂ ਨੂੰ ਖੜਨਾ ਬਾਬੇ ਦੇ। ਤੇ ਹੁਣ ਸੋ ਇੱਥੋਂ ਗੱਲਬਾਤ ਕਰਕੇ ਬਾਬਾ ਜੀ ਕੋ ਤੇ ਫਿਰ ਕਮਰਾ ਲੈਣਾ ਪੈਂਦਾ ਵਾ। ਕਮਰੇ ਫ੍ਰੀ ਆ, ਆਪਣੀ ਮਰਜ਼ੀ ਨਾਲ ਤੁਸੀਂ ਸੇਵਾ ਪਾ ਸਕਦੇ ਜੀ ਜਿੰਨੀ ਪਾਉਣੀ ਆ। ਤੇ ਇੱਥੋਂ ਆਪਾਂ ਕਮਰਾ ਲੈ ਕੇ ਫਿਰ ਕਮਰੇ 'ਚ ਤੁਹਾਨੂੰ ਦਿਖਾਉਂਦੇ ਆ। ਸੋ ਮਿੱਤਰੋ, ਕੱਲ੍ਹ ਦੇ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਚੁੱਕੇ ਆ ਤੇ ਆਪਾਂ ਤੁਹਾਨੂੰ ਨਾ ਦਰਸ਼ਨ ਕਰਾਵਾਂਗੇ ਅੱਗੇ। ਵੇਖਦੇ ਰਹੋ ਵਲੌਗ, ਵੇਖਦੇ ਰਹੋ, ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਜੀ ਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਗੋਦਾਵਰੀ, ਗੋਦਾਵਰੀ ਜਿਹੜੀ ਨਦੀ ਵਾਹਿਗੁਰੂ ਜੀ।
ਜੀ। ਵਾਹਿਗੁਰੂ ਜੀ, ਇਦਾਂ
ਹੁਣ ਆਪਾਂ ਚੱਲੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੁਹਾਨੂੰ ਅੰਦਰੋਂ ਦਿਖਾਵਾਂਗੇ ਆਪਾਂ। ਤੇ ਅਜੇ ਆਪਾਂ ਤੁਰੇ ਜਾਣ ਡੇ ਆ, ਆਪਣੀ ਸੰਗਤ ਨਾਲ ਜਾਂਦੀ ਆ ਮਿੱਤਰੋ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਵਾਂਗੇ ਤੇ ਜੁੜੇ ਰਹੋ ਤੇ ਦਰਸ਼ਨ ਕਰਦੇ ਰਹੋ। ਅਜੇ ਇਹ ਸੱਚਖੰਡ ਸਾਹਿਬ ਪਹਿਲਾ ਗੁਰਦੁਆਰਾ ਵਾ ਅਵਿਚਲ ਨਗਰ ਸਾਹਿਬ ਨਾਂਦੇੜ, ਤੇ ਅਜੇ ਰਹਿਰਾਸ ਸਾਹਿਬ ਹੋ ਰਹੀ ਆ ਤੇ ਆਪਾਂ ਮੱਥਾ ਟੇਕਣ ਚੱਲੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰੋਂ, ਜੁੜੇ ਰਹੋ ਵਲੌਗ ਨਾਲ। ਸੋ ਇਹ ਜੀ ਬਾਬਾ ਜੀ ਦਾ ਘੋੜਾ ਜਿਹਦਾ ਨਾਮ ਸਾਗਰ ਆ ਤੇ ਇਹਦੇ ਉੱਤੇ ਮਹਾਰਾਜ ਸਵਾਰ ਹੁੰਦੇ ਨੇ ਕਹਿੰਦੇ। ਸੋ ਵਾਹਿਗੁਰੂ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਸੱਚਖੰਡ ਸ੍ਰੀ ਹਜੂਰ ਸਾਹਿਬ, ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ। ਵਾਹਿਗੁਰੂ ਜੀ, ਪਹਿਲਾਂ ਨਿਸ਼ਾਨ ਸਾਹਿਬ ਜੀ ਆਉਂਦੇ ਨੇ, ਜਦੋਂ ਆਪਾਂ ਦਰਸ਼ਨ ਕਰਨ ਜਾਂਦੇ ਪਹਿਲਾਂ ਬਾਬਾ ਜੀ ਦੀ ਜੋਤ।
ਕਿ ਬਾਬਾ ਜੀ ਦਾ ਨਿਸ਼ਾਨ ਸਾਹਿਬ, ਤੇ ਇਹਦੇ ਅੰਦਰੋਂ ਨਹੀਂ ਤੁਹਾਨੂੰ ਬਣਾਉਣ ਦੇਣੀ ਬਾਬਾ ਜੀ ਨੇ, ਇਹਦੇ ਬਾਹਰੋਂ ਬਾਹਰੋਂ ਦਰਸ਼ਨ ਕਰਾਵਾਂਗੇ ਜੀ। ਬੱਦਲ ਫੇਰ ਬੜਾ ਹੋ ਗਿਆ ਵਾਹਿਗੁਰੂ ਜੀ। ਤੇ ਦੇਖੋ ਤੁਸੀਂ ਵਿਊ, ਅੰਦਰ ਕੈਮਰਾ ਨਹੀਂ ਜਾਣ ਦੇਣਾ ਬਾਬਾ ਜੀ ਨੇ, ਸੋ ਬਾਹਰੋਂ ਤੁਹਾਨੂੰ ਦਰਸ਼ਨ ਕਰਾਤੇ ਆ। ਸੋ ਵਾਹਿਗੁਰੂ ਜੀ ਦਰਸ਼ਨ ਆਪਾਂ ਕਰ ਲਏ ਨੇ ਤੇ ਕਾਰਜ ਨਹੀਂ ਅਜੇ ਕਰਨ ਡੇ ਆ, ਤੇ ਓਨਾ ਚਿਰ ਮੈਂ ਤੁਹਾਨੂੰ ਦਿਖਾਉਣਾ। ਅੰਦਰ ਕੈਮਰਾ ਅਲਾਊਡ ਨਹੀਂ, ਮੈਂ ਤਾਂ ਤਦ ਨਹੀਂ ਲੈ ਕੇ ਗਿਆ। ਤੇ ਓਨਾ ਚਿਰ ਮੈਂ ਤੁਹਾਨੂੰ ਦਿਖਾਉਣਾ ਆ ਬਾਬਾ ਜੀ ਦੇ ਇਤਿਹਾਸਿਕ ਜੋ ਬਾਉਲੀਆਂ ਨੇ। ਇੱਕ ਤਾਂ ਉਹ ਆ, ਇੱਕ ਉਹਦੇ ਪਿੱਛੇ ਆ, ਦਿਖਾਉਣਾ ਤੁਹਾਨੂੰ ਮੈਂ ਦੋਵੇਂ। ਤੇ ਇੱਥੋਂ ਵਿਊ ਵੇਖੋ ਕਿੱਡਾ ਸੋਹਣਾ ਆ ਰਿਹਾ। ਇੱਕ ਬਾਉਲੀ ਆ ਜੇ ਵਾਹਿਗੁਰੂ ਜੀ, ਤੇ ਆ ਜੇ Takhat Shiri Hajur ਸਾਹਿਬ ਅਬਚਲ ਨਗਰ ਦਾ ਇਤਿਹਾਸ। ਇੱਕ ਬਾਉਲੀ ਆ, ਇੱਕ ਬਾਉਲੀ ਸਾਹਿਬ ਜੀ ਆ ਜੇ, ਇਹਦਾ ਵੀ ਇਤਿਹਾਸ ਸਾਹਮਣੇ ਲਿਖਿਆ ਆ ਜੇ ਇਤਿਹਾਸ ਵਾਹਿਗੁਰੂ ਜੀ। ਸਕਰੀਨਸ਼ਾਟ ਮਾਰ ਕੇ ਤੁਸੀਂ ਪੜ੍ਹ ਸਕਦੇ ਹੋ। ਆ ਜੇ ਬਾਉਲੀ ਵਾਹਿਗੁਰੂ ਜੀ, ਦੇਖ ਲਓ। ਸੋ ਬਾਕੀ ਉਧਰ ਲੰਗਰ ਹਾਲ ਜੀ, ਉਹ ਵੀ ਤੁਹਾਨੂੰ ਦਿਖਾਉਣਾ ਆ। ਇੱਧਰ ਮਾਤਾ ਭਾਈ ਭਾਗੋ ਜੀ ਦਾ ਗੁਰਦੁਆਰਾ ਇੱਕ, ਉਹ ਵੀ ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ। ਫੇਰ ਮੀਂਹ ਸਟਾਰਟ ਹੋ ਗਿਆ ਜੀ ਵਾਹਿਗੁਰੂ ਜੀ। ਆਹ ਦੇਖੋ, ਬਹੁਤ ਜ਼ਿਆਦਾ ਮੀਂਹ ਆਉਂਦਾ, ਫੇਰ ਵੀ ਤੁਰਿਆ ਫਿਰਦਾ ਮੈਂ ਮੀਂਹ 'ਚ, ਇੰਨਾ ਮੀਂਹ ਜੇ ਵੇਖ ਲਓ ਵਾਹਿਗੁਰੂ ਜੀ। ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਤੇ ਹੁਣ ਆਪਾਂ ਦਰਸ਼ਨ ਆਪਾਂ ਕਰ ਲਏ ਆ। ਹੁਣ ਸੋ ਬਾਬਾ ਜੀ ਸ਼ਰਧਾਈ ਦਾ ਲੰਗਰ ਲੱਗਾ ਹੋਇਆ। ਹੁਣ ਆਪਾਂ ਮਾਈ ਭਾਗੋ ਜੀ ਦੇ ਗੁਰਦੁਆਰੇ ਜਾਵਾਂਗੇ। ਆਹ ਗੁਰਦੁਆਰਾ ਜੀ ਬਾਬਾ ਜੀ, ਦਿਖਾਉਂਦੇ ਤੁਹਾਨੂੰ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆ ਜੇ ਮਾਤਾ ਭਾਗੋ ਜੀ ਦੀਆਂ ਬੰਦੂਕਾਂ ਦੇਖੋ। ਆ ਮਾਤਾ ਜੀ ਇਤਿਹਾਸ ਸੁਣਾ ਰਹੇ ਨੇ।
ਉਹਨਾਂ ਦਾ ਜਨਮ ਸਥਾਨ ਪਿੰਡ
ਬੰਦੂਕਾਂ ਦੇਖੋ ਤੁਸੀਂ।
ਅੰਮ੍ਰਿਤਸਰ। ਉਹਨਾਂ ਦਾ ਕੱਦ 6.5 ਫੁੱਟ ਉੱਚਾ ਸੀ। ਬਚਪਨ ਤੋਂ ਯਤਨ ਕਰਦੇ ਰਹੇ। ਇਸਤਰੀ ਜਾਤ Punjab ਨੇ ਸ਼ੇਰ ਨੇ ਖਾਏ।
ਮਾਤਾ ਜੀ ਇਤਿਹਾਸ ਸੁਣਾ ਰਹੇ ਨੇ ਮਾਈ ਭਾਗੋ ਜੀ ਦੀਆਂ ਬੰਦੂਕਾਂ ਦਾ। ਮੈਂ ਤੁਹਾਨੂੰ ਲਾਗੋਂ ਦਿਖਾਉਣਾ।
ਮਾਤਾ ਭਾਗੋ ਜੀ ਤੇ ਤਪਸਥਾਨ ਤੇ ਪ੍ਰਸਿੱਧ ਹੈ।
ਬਹੁਤ ਤਕੜੀਆਂ ਬੰਦੂਕਾਂ ਪੁਰਾਣੀ, ਇਹਨਾਂ ਦਾ ਭਾਰ ਕਿੰਨਾ ਹੋਊਗਾ।
ਸਕਦੇ ਨੇ। ਮਾਤਾ ਭਾਗੋ ਜੀ ਨੇ ਪ੍ਰਾਪਤ ਕਰੋ, ਆਪਣੇ ਆਪ ਦਾ ਸਫਲ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਾਤਾ ਭਾਗੋ ਜੀ ਦੀ ਤਸਵੀਰ ਆ ਜਿਹੜੀ ਇਹਨਾਂ ਨੇ ਬਣਾਈ ਆ, ਅਸਲੀ ਨਹੀਂ ਆ। ਸ੍ਰੀ ਅਕਾਲ। ਵਾਹਿਗੁਰੂ ਜੀ। ਅਸਤਰ ਸ਼ਸਤਰ ਬਾਬਾ ਜੀ ਨੂੰ ਬਹੁਤ ਪਿਆਰੇ ਸੀ, ਅਸਤਰ ਸ਼ਸਤਰ ਆਪਣੇ ਪੀਰ ਆ।
ਅੰਦਰ ਆਇਓ, ਪਰਿਕਰਮਾ ਕਰ ਲਓ।
ਵਾਹਿਗੁਰੂ ਜੀ।
ਪਰਿਕਰਮਾ ਕਰਕੇ ਆਇਓ, ਪਰਿਕਰਮਾ।
ਵਾਹਿਗੁਰੂ ਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਅੰਗੀਠਾ ਸਾਹਿਬ। ਆ ਦੇਖੋ।
ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਤੇ ਧਰਮ ਸਿੰਘ, ਦੋ ਪਿਆਰੇ ਇੱਥੇ ਆ ਕੇ ਜੋਤੀ ਜੋਤ ਸਮਾਏ। ਭਾਈ ਦਇਆ ਸਿੰਘ, ਧਰਮ ਸਿੰਘ ਦੋਵਾਂ ਪਿਆਰਿਆਂ ਦੇ ਅੰਗੀਠੇ ਸਾਹਿਬ ਕਰਵਾ ਅਰਦਾਸ ਬੇਨਤੀਆਂ ਕਰਾ ਕੇ ਸ਼ੁਰੂ ਹੋਣ ਦਾ
ਵਾਹਿਗੁਰੂ ਜੀ। ਆ ਜੇ ਮਾਈ ਭਾਗੋ ਜੀ ਦਾ ਗੁਰਦੁਆਰਾ, ਅੰਦਰੋਂ ਤੁਹਾਨੂੰ ਆਪਾਂ ਦਿਖਾ ਦਿੱਤਾ ਵਾ। ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਗੁਰਦੁਆਰਾ, ਠੀਕ ਆ, ਸ਼੍ਰੀ ਹਜੂਰ ਸਾਹਿਬ ਮੇਨ ਤਖਤ ਜਿਹੜਾ ਆਪਣਾ। ਤੇ ਹੁਣ ਤੁਹਾਨੂੰ ਬਾਕੀ ਗੁਰਦੁਆਰਿਆਂ ਦੇ। ਸੋ ਵਾਹਿਗੁਰੂ ਜੀ, ਇਹ ਆ ਦਾਲ ਸੀ ਬਾਬਾ ਜੀ ਦੀ ਤੇ ਆਹ ਉੱਥੇ ਸ਼ਰਧਾਈ ਮਿਲਦੀ ਆ। ਹੁਣ ਆਪਾਂ ਸ਼ਰਧਾਈ ਵੱਲ ਜਾਂਦੇ ਆ ਤੇ ਫਿਰ ਸ਼ਰਧਾਈ ਪੀਂਦੇ ਆ ਤੇ ਵਲੌਗ ਵੇਖਦੇ ਰਹੋ ਐਂਡ ਤੱਕ।
हो गया, छोड़ो छोड़ो, बॉल हो गया।
ਲੱਗ ਗਿਆ। ਹਾਏ, बाद में चक्कर तो नहीं आएगा?
कुछ नहीं होगा, सर टिका के बैठो और पिंग करो ऐसे।
ऐसे करी जाऊं?
हाँ, अभी 5 मिनट में हो जाता।
ਓਕੇ। ਬਣਾਉਣ ਡਿਆ ਵੀਡੀਓ ਉਸਤਾਦ। ਸੋ ਮਿੱਤਰੋ, ਖੂਨਦਾਨ ਕਰਨ ਡਏ ਆ ਤੇ ਤੁਸੀਂ ਵੀ ਆ ਕੇ ਕਰੋ। ਤੇ ਵੇਖੋ, ਦਿਖਾ ਇੱਧਰ, ਇੱਧਰ ਦਿਖਾ। ਆ ਵੇਖੋ ਲੱਗਾ, ਇਹ ਬੋਲ ਜੀ ਦਿੰਦੇ ਆ ਤੇ ਦਰਦ ਬਹੁਤ ਜ਼ਿਆਦਾ ਹੁੰਦੀ ਆ। ਸੋ ਇੰਨੀ ਨਹੀਂ ਹੁੰਦੀ, ਬਣਦੀ ਆ।
ਕਹਿੰਦੇ ਮਾਝੇ ਵਾਲੇ ਪਾਊ ਆਪਣਾ ਟਰੈਕਟਰ ਲੈ ਆਏ ਨੇ। ਸੋ ਮਿੱਤਰੋ, ਓਏ ਕੀ ਹਾਲ ਚਾਲ, ਕਿੱਦਾਂ? ਹੁਣ ਫੋਟੋ ਖਿਚਾ ਮੇਰੀ। ਸੋ ਆ ਆਪਣਾ ਭਰਾ ਟਰੈਕਟਰ ਲੈ ਕੇ ਆਇਆ ਜੀ ਤੇ ਨਾਲ ਆ ਸੰਗਤ ਆਈ ਆ।
ਇਹ ਆਪਣਾ ਮਹਾ ਲੈ ਕੇ ਆਇਆ, ਇਹ ਆਪਣਾ ਮਹਾ ਲੈ ਕੇ ਆਇਆ।
ਹਿਸਾਬ ਕਿਤਾਬ ਜੀ ਯਾਤਰਾ ਦਾ ਕਹਿੰਦੀ ਆਏ ਤੇ ਕਿੱਦਾਂ?
ਯਾਤਰਾ ਅਸੀਂ ਅਕਾਲ ਤਖਤ ਸਾਹਿਬ ਤੋਂ ਤੁਰੇ ਸੀ।
ਹਾਂਜੀ।
ਉੱਥੋਂ ਯਾਤਰਾ ਆਰੰਭ ਕੀਤੀ।
ਠੀਕ ਜੀ।
ਤਲਵੰਡੀ ਸਾਹਿਬ, ਦਮਦਮਾ ਸਾਹਿਬ ਤੱਕ ਸਰੀਰ ਆਪਾਂ ਉੱਥੋਂ ਹੁੰਦੇ ਹੋਏ, ਆਗਰੇ ਦਰਸ਼ਨ ਕਰਦੇ ਹੋਏ, ਗਵਾਲੀਅਰ ਦਰਸ਼ਨ ਕਰਦੇ ਹੋਏ, ਇੰਦੌਰ ਥਾਣੀ ਲੰਘਦੇ ਹੋਏ ਤੇ ਆਪਾਂ ਇੱਥੇ ਪਹੁੰਚੇ।
ਠੀਕ ਵੀਰ ਜੀ। ਓਕੇ ਵੀਰ ਜੀ।
ਇੱਥੋਂ ਆਪਾਂ ਅੱਗੇ ਹੁਣ ਤਖਤ ਸ੍ਰੀ ਪਟਨਾ ਸਾਹਿਬ ਜਾਣਾ। ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਪਾਂ ਸਮਾਪਤੀ ਕਰਕੇ ਯਾਤਰਾ।
ਠੀਕ ਹੈ। ਠੀਕ ਹੈ। ਪੰਜ ਤਖਤਾਂ ਦੀ ਯਾਤਰਾ ਕਰਨੀ ਵੀਰ ਹੋਣਾ ਨੇ ਤੇ ਤੁਰੇ ਆ ਮਾਝੇ ਤੋਂ ਅੰਮ੍ਰਿਤਸਰੋਂ।
ਪੰਜ ਤਖਤਾਂ।
ਅੰਮ੍ਰਿਤਸਰੋਂ ਨਾ ਵੀਰ ਜੀ?
ਹਾਂਜੀ ਹਾਂਜੀ।
ਓਕੇ ਵੀਰ ਜੀ, ਚਲੋ ਹੁਣ ਮੇਰੀ ਫੋਟੋ। ਰਸਾਲੇ ਹੋਰ ਕੇਤੇ ਗਾਵਣ ਸੇ ਮੈਂ ਚਿਤਨਾ ਆਵਣ ਚਲਾਵੈਂ ਜੋ ਹੋਵੈ ਪ੍ਰਮਾਨ। ਗੁਰ ਸੁਖਤ ਘਰ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਲਿਖੀਐ ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਾਲਾਹ ਸਾਲਾਹ ਤੀ ਸੁਰਤ ਨਾ ਪਾਈਐ, ਨਦੀਆਂ ਤੈ ਵਹ ਪਵੈ ਸਮੁੰਦ ਨਾ ਜਾਣੀਐ ਸਮੁੰਦ ਸਾਹ ਸੁਰਤ। ਸੋ ਦੇਗ ਛਕਣ ਲਈ ਲੈਣ ਲੱਗੀ ਹੈ ਇਸ ਵਕਤ 4 ਵਜੇ। ਵਾਹਿਗੁਰੂ ਜੀ, ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਤੇ ਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਥਾਨ ਦਾ, ਗੁਰਦੁਆਰਾ ਸਥਾਨ ਦੇ। ਤੇ ਆਹ ਦੇਖੋ, ਇੱਥੇ ਭੰਪਾਰੇ ਚੱਲਦੇ ਹੁੰਦੇ ਆ ਤੇ ਹੁਣ ਚੱਲਣ ਨਹੀਂ ਡੇ ਕਿਉਂਕਿ ਅਜੇ ਟਾਈਮ ਹੋਇਆ 4 ਵੱਜ ਕੇ ਤੇ ਮੇਰੇ ਖਿਆਲ ਨਾਲ 3 ਮਿੰਟ। ਤੇ।